ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਅੱਜ ਦੇ ਨਿਊ ਬਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਸ੍ਰੀ ਮਨੀਕਰਣ ਸਾਹਿਬ ਕਸੌਲ ਦੇ ਵਿੱਚ। ਕਿਹਾ ਜਾਂਦਾ ਵੀ ਮਨੀਕਰਨ ਸਾਹਿਬ ਦਾ ਸਾਰਾ ਇਲਾਕਾ ਗਰਮ ਹੈ, ਇੱਥੋਂ ਦੀ ਸਾਰੀ ਧਰਤੀ ਗਰਮ ਹੈ। ਲਓ ਆਪਾਂ ਪਹੁੰਚ ਚੁੱਕੇ ਹਾਂ shri manikaran sahib. ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਦਰਬਾਰ ਸਾਹਿਬ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਜੀ ਕਲਯੁਗ ਦੇ ਅਵਤਾਰ ਦੇ ਵਿੱਚ ਇੱਥੇ ਪਹੁੰਚੇ ਸੀ। ਦੇਖੋ ਇੱਥੋਂ ਦਾ ਵਿਊ। ਮਨੀਕਰਨ ਸਾਹਿਬ ਦਰਬਾਰ ਸਾਹਿਬ ਦੇ ਬੈਕ ਸਾਈਡ ਤੇ ਇੱਕ ਸ਼ਿਵ ਮੰਦਿਰ ਹੈ। ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਸ਼ਿਵ ਮੰਦਿਰ ਦੇ ਵੀ ਦਰਸ਼ਨ ਕਰਵਾਵਾਂਗੇ। ਦੇਖੋ ਦਰਬਾਰ ਸਾਹਿਬ ਦੇ ਅੰਦਰੋਂ ਦਰਸ਼ਨ, ਲੰਗਰ ਹਾਲ। ਔਰ ਇੱਥੇ ਇੱਕ ਗਰਮ ਗੁਫਾ, ਅੱਗੇ ਤੁਹਾਨੂੰ ਗੁਫਾ ਦੇ ਦਰਸ਼ਨ ਵੀ ਕਰਵਾਵਾਂਗੇ। ਇਹ ਆ ਗਈ ਉਹ ਗੁਫਾ। ਇਹਦੇ ਅੰਦਰ ਜਦੋਂ ਵੀ ਜਾਂਦੇ ਹਾਂ ਤਾਂ ਪੈਰ ਰੱਖਿਆ ਨਹੀਂ ਜਾਂਦਾ, ਮਤਲਬ ਇੰਨੀ ਗਰਮੀ ਹੁੰਦੀ ਹੈ। ਹੋਪ ਸੋ ਤੁਹਾਨੂੰ ਬਲੌਗ ਪਸੰਦ ਆਇਆ ਹੋਵੇਗਾ। ਨੈਕਸਟ ਬਲੌਗ ਦੇ ਵਿੱਚ ਦੁਬਾਰਾ ਮਿਲਦੇ ਹਾਂ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you.